ਸੋ ਬਿਲਕੁਲ ਸਾਡੇ ਨਾਲ ਤਰਸਪ੍ਰੀਤ ਸਿੰਘ ਜੀ ਮੌਜੂਦ ਨੇ, ਜੋ ਕਿ ਜ਼ਹਿਰਬਲੀ ਦੇ ਜਿਹੜੇ ਨੇ ਪ੍ਰਧਾਨ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ ਆ ਕਿ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਪਹੁੰਚ ਰਹੀ ਹੈ, ਮੇਲੇ ਬਾਰੇ ਜ਼ਰੂਰ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਮੇਲੇ ਨੂੰ ਲੈ ਕੇ? ਕਿੰਨੇ ਚਿਰ ਬਾਅਦ ਜਿਹੜਾ ਇਹ ਮੇਲਾ ਲੱਗਦਾ ਹੈ ਤੇ ਕਿੰਨਾ ਇਹਦਾ ਇੰਤਜ਼ਾਰ ਜਿਹੜਾ ਹੈ ਕੀਤਾ ਜਾਂਦਾ ਹੈ?
ਇਹ ਮੇਲਾ ਲੱਗਦਾ ਜੀ ਸਾਲ ਬਾਅਦ। ਵੈਸੇ ਹਰੇਕ ਵੀਰਵਾਰ ਮੇਲਾ ਛੋਟਾ ਲੱਗਦਾ, ਜਿਹੜਾ ਪੂਰਾ ਭਾਰਾ ਮੇਲਾ ਲੱਗਦਾ ਉਹ ਸਾਲ ਬਾਅਦ ਲੱਗਦਾ, ਦੁਸਹਿਰੇ ਤੋਂ ਅਗਲੇ ਦਿਨ। ਤੇ ਇੱਥੇ ਸੰਗਤ ਮਤਲਬ ਦੂਰੋਂ ਦੂਰੋਂ ਵਿਦੇਸ਼ਾਂ ਤੋਂ ਵੀ ਆਉਂਦੀ ਆ, ਮਤਲਬ ਪੰਜਾਬ ਤੋਂ ਸਾਰੇ ਕਿਤੋਂ ਇੱਥੇ ਸੰਗਤ ਆਉਂਦੀ ਆ ਜਦੋਂ ਸਾਲ ਬਾਅਦ ਮੇਲਾ ਲੱਗਦਾ ਜੀ।
ਖਾਸੀਅਤ ਕੀ ਹੈ ਇਸ ਮੇਲੇ ਦੀ? ਕਿਉਂ ਲੋਕੀ ਦੂਰੋਂ ਦੂਰੋਂ ਆਉਂਦੇ ਨੇ, ਸ਼ਰਧਾਲੂ ਇੱਥੇ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੇ ਨੇ?
ਇੱਥੇ ਆਏ ਆ ਜੀ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਤੁਸੀਂ ਆਪ ਦੇਖ ਲਓ ਇਕੱਠ ਕਿੰਨਾ ਵਾ ਨਾ। ਜ਼ਿਆਦਾ ਕਿਸੇ ਦੇ ਜਿਵੇਂ ਕੋਈ ਵੀ ਬਿਮਾਰੀ ਆ, ਉਹ ਝਾੜੂ ਤੇ ਨੂਣ ਸੁੱਖ ਕੇ ਸਹੀ ਹੋ ਜਾਂਦਾ। ਜਿਹਦੀ ਕੋਈ ਹੋਰ ਕੋਈ ਮਨੋਕਾਮਨਾ ਵਾ ਤੇ ਉਹ ਉਹਦੀ ਸੁੱਖ ਕੇ ਪੂਰੀ ਹੋ ਜਾਂਦੀ ਆ, ਤਾਂ ਹੀ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ।
ਕਿੰਨੇ ਦਿਨਾਂ ਤੱਕ ਇਹ ਮੇਲਾ ਲੱਗਦਾ ਹੈ? ਸਿਰਫ ਇੱਕ ਦਿਨ ਲਈ ਹੁੰਦਾ ਹੈ ਜਾਂ ਫਿਰ ਲਗਾਤਾਰ ਹੀ ਚੱਲਦਾ ਹੋਇਆ?
ਨਹੀਂ, ਇਹ 2 ਦਿਨ ਦਾ ਹੁੰਦਾ ਜੀ। ਕੱਲ ਚੌਂਕੀਆਂ ਸੀਗੀਆਂ, ਅੱਜ ਮੇਲਾ, ਮਤਲਬ 2 ਦਿਨ ਦਾ ਹੁੰਦਾ ਜੀ, ਬਸ ਅੱਜ ਸਮਾਪਤ ਹੋ ਜਾਣਾ।
ਬਾਹਰਲੇ ਵੀ ਲੋਕੀ ਆਉਂਦੇ ਨੇ, ਬਾਹਰਲੇ ਵੀ ਸ਼ਰਧਾਲੂ ਆਉਂਦੇ ਨੇ ਤੇ ਆਪਣੀ ਮਨੋਕਾਮਨਾ ਇੱਥੇ ਪੂਰੀਆਂ ਕਰਦੇ ਹੋਏ ਜਾਂਦੇ ਨੇ। ਕਿੰਨੇ ਕੁ ਗੱਲ ਹੈ ਇਹ ਸੱਚ?
ਹਾਂਜੀ, ਬਿਲਕੁਲ ਸੱਚ ਆ। ਤੁਸੀਂ ਕਿਸੇ ਤੋਂ ਵੀ ਲੈ ਸਕਦੇ ਹੋ ਵਾਈਟ, ਕਿਸੇ ਤੋਂ ਪੁੱਛ ਸਕਦੇ ਹੋ। ludhiana ਦਾ ਤਕਰੀਬਨ ਸਾਰਾ ਆਉਂਦਾ ਇੱਥੇ, ਜਗਰਾਉਂ ਸਾਰਾ ਆਉਂਦਾ। ਮਤਲਬ ਉਹ ਵੀਰਵਾਰ ਨੂੰ ਤਾਂ ਸਾਰਾ ਏਰੀਆ ਹੀ ਆਉਂਦਾ ਹੀ ਆਉਂਦਾ। ਜਦੋਂ ਮੇਲਾ ਹੁੰਦਾ ਵਾ ਉਦੋਂ ਸਾਰਾ ਪੰਜਾਬ ਹੀ ਆਉਂਦਾ ਇੱਥੇ।